ਆਪਣੀਆਂ ਖੇਤੀ ਵਾਲੀਆਂ ਵੀਡੀਓ ਕਰਕੇ ਮਸ਼ਹੂਰ ਹੋਈ Meku Dhillon ਨੂੰ ਤੁਸੀਂ ਸਾਰੇ ਜਾਣਦੇ ਹੋ ਤੇ ਇੰਨੀ ਦਿਨੀ ਉਹ ਕਾਫੀ ਜ਼ਿਆਦਾ ਸੋਸ਼ਲ ਮੀਡੀਆ ਦੇ ਚਰਚਾ ਦੇ ਵਿੱਚ ਹੈ ਤੇ ਉੱਥੇ ਹੀ ਉਸ ਦੇ ਬਾਰੇ ਨਿਕਲ ਕੇ ਹੁਣ ਇੱਕ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਉਸ ਦਾ ਕੁਝ ਕੁ ਸਮਾਂ ਪਹਿਲਾਂ ਜਿਹੜਾ ਅਨਮੋਲ ਦੇ ਨਾਲ ਵਿਆਹ ਹੋਇਆ ਸੀ ਤੇ ਵਿਆਹ ਤੋਂ ਬਾਅਦ ਹੁਣ ਆਪਣੇ ਉਹ ਪੇਕੇ ਪਰਿਵਾਰ ਦੇ ਵਿੱਚ ਰਹਿ ਰਹੀ ਹੈ ਤੇ ਪੇਕੇ ਪਰਿਵਾਰ ਦੇ ਵਿੱਚ ਰਹਿਣ ਦਾ ਕਾਰਨ Meku Dhillon ਨੇ ਦੱਸਿਆ ਸੀ ਕਿ ਮੈਂ ਇੱਕ ਇੰਟਰਵਿਊ ਦੇ ਜ਼ਰੀਏ ਦੇਵਾਂਗੀ ਤੇ ਉੱਥੇ ਹੀ ਕੁਝ ਕੁ ਲੋਕਾਂ ਦੇ ਵੱਲੋਂ ਉਸ ਨੂੰ ਕਾਫੀ ਜ਼ਿਆਦਾ ਮੰਦਾ ਚੰਗਾ ਬੋਲ ਕੇ ਟਰੋਲ ਕੀਤਾ ਜਾ ਰਿਹਾ ਹੈ ਤੇ ਹੁਣ Meku Dhillon ਨੇ ਸਟੋਰੀਆਂ ਸ਼ੇਅਰ ਕਰਕੇ ਲੋਕਾਂ ਨੂੰ ਇੱਕ ਨਵਾਂ ਰਿਪਲਾਈ ਦਿੱਤਾ ਹੈ। ਸਭ ਤੋਂ ਪਹਿਲਾਂ ਤੁਸੀਂ ਇਹ ਸਟੋਰੀਆਂ ਦੇਖੋ।
ਹੋਗੇ ਤਾਂ ਵੀ ਤੁਹਾਨੂੰ ਕੁਵਾਰੀ ਕੁੜੀ ਮਿਲ ਜਾਣੀ। ਅੱਜ ਕੱਲ ਕੁੜੀਆਂ ਪੈਸੇ ਤੇ ਹੀ ਮਰਦੀਆਂ ਹੁੰਦੀਆਂ।
ਲੱਗਦਾ ਦਿੱਤੀ ਨੀ ਇਹਨੂੰ ਕੁੜੀ ਕਿਸੇ ਨੇ, ਤਾਈਓ ਇੱਕੋ ਕਰਦਾ ਸਵਾਲ, ਕਹਿੰਦਾ ਜਨਾਨੀਆਂ ਮਰਦੀਆਂ ਪੈਸੇ ਤੇ। ਇਹਨੂੰ ਪੁੱਛੋ ਫਿਰ ਇਹਦੀ ਮਾਂ ਤੇ ਭੈਣ ਬਾਰੇ ਇਹਦਾ ਕੀ ਹੈ ਖਿਆਲ? ਕਿਹਨੂੰ ਜੰਮਣ ਵਾਲੀ ਵੀ ਪਛਤਾਉਂਦੀ ਹੋਣੀ ਜਿਹੜਾ ਭਾਸ਼ਣ ਦਿੰਦਾ ਦਲੀਲੀ।
ਜੇ ਜਨਾਨੀ ਟਿਕਾਣੀ ਹੈ ਤਾਂ ਵਿਆਹ ਤੋਂ ਬਾਅਦ ਦਰਵਾਜ਼ੇ ਪਿੱਛੇ ਇੱਕ ਡੰਡਾ ਰੱਖੋ, ਟਾਈਮ ਟਾਈਮ ਤੇ ਇਹਨਾਂ ਦੀ ਸਰਵਿਸ ਕਰਦੇ ਰਹੋ, ਟਿੱਕੀਆਂ ਰਹਿਣਗੀਆਂ।
ਤੂੰ ਗੱਲ ਕਰਦਾ ਹਮੇਸ਼ਾ ਹੀ ਇੱਕ ਪਾਸੇ ਦੀ, ਕਿਉਂ ਨਿਗਾਹ ਤੂੰ ਦੂਜੇ ਪਾਸੇ ਘੁਮਾਈ ਨੀ? ਗੱਲ ਤੂੰ ਜਿਹੜੀ ਕੀਤੀ ਇਹ ਕਾਨੂੰਨ
ਇਸ ਤੋਂ ਇਲਾਵਾ Meku Dhillon ਦੇ ਵੱਲੋਂ ਹੋਰ ਵੀ ਕਈ ਸਟੋਰੀਆਂ ਸ਼ੇਅਰ ਕੀਤੀਆਂ ਗਈਆਂ ਹਨ। ਇਹਨਾਂ ਸਭ ਸਟੋਰੀਆਂ ਤੋਂ ਬਾਅਦ ਤਾਂ ਇਹੀ ਲੱਗਦਾ ਹੈ ਕਿ Meku Dhillon ਆਪਣੇ ਦਿਲ ਦੇ ਵਿੱਚ ਕੋਈ ਨਾ ਕੋਈ ਦੁੱਖ ਆ ਜਿਹੜਾ ਉਹ ਲੁਕੋ ਰਹੀ ਹੈ, ਕਿਉਂਕਿ ਇਹਨਾਂ ਸਟੋਰੀਆਂ ਤੋਂ ਇਹ ਸਾਬਤ ਹੁੰਦਾ ਹੈ ਕਿ ਉਹ ਆਪਣੇ ਪਤੀ ਅਨਮੋਲ ਦੇ ਨਾਲ ਗੁੱਸਾ ਦੇ ਵਿੱਚ ਚੱਲ ਰਹੀ ਹੈ ਤੇ ਉੱਥੇ ਹੀ ਲੋਕਾਂ ਦੇ ਵੱਲੋਂ ਕਾਫੀ ਪ੍ਰਤੀਕਿਰਿਆਵਾਂ ਉਸ ਦੇ ਬਾਰੇ ਦਿੱਤੀਆਂ ਜਾ ਰਹੀਆਂ ਹਨ ਤੇ ਓਨਾ ਟਾਈਮ ਆਪਾਂ ਕਿਸੇ ਦੀ ਪਰਸਨਲ ਲਾਈਫ ਬਾਰੇ ਕੁਝ ਨਹੀਂ ਕਹਿ ਸਕਦੇ ਜਿੰਨਾ ਟਾਈਮ ਉਹ ਬੰਦਾ ਖੁਦ ਆ ਕੇ ਆਪ ਸੱਚ ਨਹੀਂ ਦੱਸਦਾ। ਤੇ ਬਾਕੀ ਅਸੀਂ ਵੀ ਕਹਿੰਦੇ ਹਾਂ ਕਿ ਪਰਮਾਤਮਾ ਉਹਨਾਂ ਦੀ ਲਾਈਫ ਵਿੱਚ ਜੋ ਵੀ ਕੁਝ ਚੱਲ ਰਿਹਾ ਹੈ ਉਸ ਨੂੰ ਠੀਕ ਕਰਕੇ ਉਹਨਾਂ ਨੂੰ ਇੱਕ ਖੁਸ਼ਹਾਲ ਜ਼ਿੰਦਗੀ ਦੇਵੇ। ਤੇ ਬਾਕੀ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਆ, ਉਹ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ।
ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।